ਕੀ
मुख्तियार की चक्की पट लेंगे।
ਉਹ ਪੱਟ ਲਿਆਉਣੇ ਆ? ਨਹੀਂ, ਉਹਦੀ ਚੱਕੀ ਕਾਹਨੂੰ ਪੱਟਣੀ ਹੈ ਬਾਪੂ? ਉਹਦੀ ਚੱਕੀ ਤਾਂ ਰੱਬ ਨੇ ਪੱਟਤੀ ਹੈ ਨਾ, ਪੱਟਤੀ ਰੱਬ ਨੇ।
पटती
ਜਿਹਨੇ ਤੇਰੇ ਨਾਲ ਇੰਨਾ ਤਸ਼ੱਦਦ ਕੀਤਾ, ਉਹਦੀ ਚੱਕੀ ਤਾਂ ਰੱਬ ਨੇ ਪੱਟਤੀ। ਬਾਪੂ ਗੋਪਾਲ ਸਿੰਘ ਜੀ ਇਹ ਰੇਡੀਓ ਦੇ ਬਹੁਤ ਜ਼ਿਆਦਾ ਸ਼ੌਕੀਨ ਆ। ਜਿਵੇਂ ਕੋਈ ਬੰਦਾ ਆ ਗਿਆ, ਇਹਨੇ ਕਹਿ ਦੇਣਾ ਮੈਨੂੰ ਰੇਡੂਆ ਚਾਹੀਦਾ, ਕੋਈ ਨਾ ਕੋਈ ਰੇਡੂਆ ਦੇ ਜਾਂਦਾ। ਜਦੋਂ ਇਹਨੂੰ ਪਤਾ ਲੱਗ ਗਿਆ ਵੀ ਨਵਾਂ ਰੇਡੂਆ ਆ ਗਿਆ, ਫਿਰ ਪੁਰਾਣਾ ਰੇਡੂਆ ਤੋੜਨਾ ਸ਼ੁਰੂ ਕਰ ਦਿੰਦਾ। ਇਹਨੇ ਹੁਣ ਤੱਕ ਚਾਲੀ ਪੰਜਾਹ ਰੇਡੂਏ ਬਾਪੂ ਨੇ ਹੁਣ ਤੱਕ ਤੋੜਤੇ ਨੇ। ਆਹ ਹੁਣ ਤੇ ਕਿੰਨਾ ਸੋਹਣਾ ਫਿਲਿਪਸ ਦਾ ਰੇਡੂਆ ਕੋਈ ਦੇ ਕੇ ਗਿਆ, ਦੇਖੋ ਆਹ ਕਿੰਨਾ ਵਧੀਆ ਰੇਡੂਆ ਫਿਲਿਪਸ ਦਾ ਵੀ। ਆਹ ਸਾਰੇ ਟੇਪਾਂ ਲਾਤੀਆਂ, ਪਿੱਛੇ ਤੋੜ ਦਿੰਦਾ, ਢੱਕਣ ਲਾ ਦਿੰਦਾ, ਪਿੱਛੇ ਤੋੜ ਦਿੰਦਾ, ਲੋਕ ਤੋੜ ਦਿੰਦਾ ਢੱਕਣ ਦੇ ਪਿੱਛੇ, ਜਿਹੜੇ ਛੋਟੇ ਛੋਟੇ ਲੋਕ ਹੁੰਦੇ ਆ ਉਹ ਤੋੜ।
भर्ती पैगी कितनी ट्राली पैगी,
ਗਰਮੀ ਥੋੜ੍ਹੀ ਜਿਹੀ ਘੱਟ ਜਾਵੇ ਫਿਰ ਚੱਕੀ ਲਾਵਾਂਗੇ, ਠੀਕ ਆ।
ट्रालियाँ कितनी पैगी?
ਟਰਾਲੀਆਂ ਤੋਂ ਉਹ 'ਚ ਪੈਣੀਆਂ ਸੱਤ ਟਰਾਲੀਆਂ ਭਰਤੀ ਦੀਆਂ ਪੈਣੀਆਂ, ਸੱਤ ਟਰਾਲੀਆਂ
सात। ईटा लाते कितनी
ਇੱਟਾਂ ਲਿਆਂਦੀਆਂ। ਫਿਰ ਐਡਾ ਉੱਚੀ ਪਾ ਕਰਕੇ ਨਾ ਕਮਰਾ ਪਾ ਕੇ ਸੋਹਣਾ ਜਿਹਾ ਉੱਤੇ ਲਿਖ ਦੇਣਾ ਗੋਪਾਲ ਦੀ ਚੱਕੀ।
मुख्तियार की फेल हो गई चक्की।
ਮੁਖਤ ਮੁਖਤਿਆਰ ਨੂੰ ਤੂੰ ਕਾਹਤੋਂ ਯਾਦ ਕਰੀ ਜਾਂਦਾ? ਮੁਖਤਿਆਰ ਦੀ ਚੱਕੀ ਤਾਂ ਬੰਦ ਹੋ ਗਈ ਬਾਪੂ।
बंद हो।
ਕੀ
मुख्तियार की चक्की पट लेंगे।
ਉਹ ਪੱਟ ਲਿਆਉਣੇ ਆ? ਨਹੀਂ, ਉਹਦੀ ਚੱਕੀ ਕਾਹਨੂੰ ਪੱਟਣੀ ਹੈ ਬਾਪੂ? ਉਹਦੀ ਚੱਕੀ ਤਾਂ ਰੱਬ ਨੇ ਪੱਟਤੀ ਹੈ ਨਾ, ਪੱਟਤੀ ਰੱਬ ਨੇ।
पटती
ਜਿਹਨੇ ਤੇਰੇ ਨਾਲ ਇੰਨਾ ਤਸ਼ੱਦਦ ਕੀਤਾ, ਉਹਦੀ ਚੱਕੀ ਤਾਂ ਰੱਬ ਨੇ ਪੱਟਤੀ। ਇਹ ਮੁਖਤਿਆਰ ਸਿੰਘ ਚੱਕੀ ਵਾਲਾ ਉਹ ਹੈ ਜੀ ਜਿਹਨੇ ਇਹਨੂੰ ਗੁਲਾਮ ਬਣਾ ਕੇ ਰੱਖਿਆ ਸੀ, ਜਿਹਨੇ ਚਾਲੀ ਪੰਤਾਲੀ ਸਾਲ ਇਹ ਤੋਂ ਕੁੱਟ-ਕੁੱਟ ਕੇ ਕੰਮ ਕਰਾਇਆ। ਇਹ ਕਹਿੰਦਾ ਉਹਦੀ ਚੱਕੀ ਪੱਟ ਲਿਆਉਂਦੇ ਆਪਾਂ ਹੁਣ। ਤੇ ਉਹਨੂੰ ਯਾਦ ਵੀ ਬਹੁਤ ਕਰਦਾ। ਹੁਣ ਪਿੱਛੇ ਜੇ ਕਹਿੰਦਾ ਬਿਮਾਰ ਆ ਉਹ, ਆਪਾਂ ਉਹਨੂੰ ਲੈ ਆਉਂਦੇ ਆ। ਮੈਂ ਕਿਹਾ ਆਪਾਂ ਕੀ ਕਰਾਂਗੇ ਉਹਦੀ? ਕਹਿੰਦਾ ਮੈਂ ਉਹਦੀ ਸੇਵਾ ਕਰੂੰਗਾ। ਨਾਲੇ ਉਹ ਕੁੱਟਦਾ ਰਿਹਾ ਇਹਨੂੰ ਇੰਨਾ, ਤੇਰੇ ਪੈਰ ਦੇਖੋ ਕੀ ਹਾਲ ਸੀ ਜਦੋਂ ਲੈ ਕੇ ਆਈ ਬਾਪੂ ਦੇ, ਉਦੋਂ ਕੀ ਹਾਲ ਸੀ, ਤਸਵੀਰਾਂ ਦੇਖੋ ਕਿੱਦਾਂ ਦੇ ਹਾਲਾਤ ਸੀ ਉਸ ਟਾਈਮ ਬਾਪੂ ਦੇ। ਪਰ ਫਿਰ ਵੀ ਇਹਦੇ ਦਿਲ 'ਚ ਕਿਤੇ ਨਾ ਕਿਤੇ ਉਹਦੇ ਪ੍ਰਤੀ ਭਾਵਨਾ। ਕੱਲ੍ਹ ਉਹਦਾ ਸਾਲਾ ਆਇਆ ਸੀ ਮੁਖਤਿਆਰ ਸਿੰਘ ਚੱਕੀ ਵਾਲੇ ਦਾ, ਜਿਹੜੀ ਪਹਿਲਾਂ ਵਾਈਫ ਉਹਦੀ ਐਕਸੀ ਕੈਂਸਰ ਦੇ ਨਾਲ ਮੌਤ ਹੋ ਗਈ ਸੀ ਜਿਹਦੀ, ਉਹਦਾ ਭਰਾ ਸੂਬਾ ਸਿੰਘ, ਤੇ ਹਾਂ ਉਹਨੂੰ ਮਾਮਾ ਕਹਿੰਦਾ ਸੀ ਬਾਪੂ ਇਹ ਵੀ ਮਾਮਾ ਆਇਆ, ਉਹਨੂੰ ਕੱਲ੍ਹ ਮਾਮਾ ਹੀ ਕਵੇ।
कैंसर थोड़ी होता।
ਉਹਦੀਆਂ ਜਿਹੜੀਆਂ ਭੈਣਾਂ ਸੀ ਸੂਬਾ, ਮੰਨ ਲਓ ਜਿਹੜੀਆਂ ਮੁਖਤਿਆਰ ਸਿੰਘ ਚੱਕੀ ਵਾਲੇ ਦੀਆਂ ਸਾਲੀਆਂ ਸੀ ਜਿਹੜੀਆਂ, ਉਹਨਾਂ ਨੂੰ ਬਾਪੂ ਮਾਸੀ ਕਹਿੰਦਾ। ਦੇਖੋ ਸਾਰੇ ਰਿਸ਼ਤੇ ਉਵੇਂ ਉਹਨੂੰ ਪਿਓ ਮੰਨਦਾ ਸੀ ਆਪਦਾ, ਤੇ ਉਸ ਬੰਦੇ ਨੇ ਇਹਦੇ ਨਾਲ ਪਿਓ ਬਣ ਕੇ ਗੱਦਾਰੀ ਕੀਤੀ, ਧੋਖਾ ਕੀਤਾ, ਤਸ਼ੱਦਦ ਕੀਤਾ। ਦੋ ਤਿੰਨ ਵਾਰੀ ਇਹ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਪਿੰਡ ਵਾਲਿਆਂ ਨੇ ਇਹਦੀ ਮਦਦ ਕਰਤੀ, ਇਹਨੂੰ ਛੱਡਿਆ, ਇਹ ਭਜਾਇਆ, ਇਹ ਬੱਸ ਅੱਡੇ ਤੋਂ ਫੇਰ ਲੈ ਆਉਂਦਾ ਸੀ ਫੜ ਕੇ। ਭੱਜ ਇਹਨੂੰ ਵਿਚਾਰਾ ਸਾਧੂ ਬੰਦਾ ਕਿੱਥੇ ਭੱਜਦਾ ਸੀ। ਤੇ ਜੇ ਇਹਨੂੰ ਕੋਈ ਕਹਿ ਦਿੰਦਾ ਸੀ ਵੀ ਤੇਰੀ ਮਦਦ ਕਰਦੇ ਆ, ਤੂੰ ਇੱਥੇ ਕਾਹਤੋਂ ਕੰਮ ਕਰਨ, ਤੈਨੂੰ ਛੱਡੇ ਆਉਂਦੇ ਆ, ਇਹ ਜਾ ਕੇ ਦੱਸ ਦਿੰਦਾ ਸੀ ਮੁਖਤਿਆਰ ਨੂੰ ਵੀ ਫਲਾਨਾ ਐ ਕਹਿੰਦਾ ਮੈਨੂੰ। ਫਿਰ ਉਹ ਉਹ ਲੜਦਾ ਸੀ, ਲੋਕ ਡਰਦੇ ਸੀ, ਫਿਰ ਲੋਕ ਡਰਦੇ ਚੁੱਪ ਕਰ ਗਏ। ਫਿਰ ਚਾਲੀ ਬਿਆਲੀ ਸਾਲ ਇਹ ਬੰਦੇ ਨੇ ਗੋਹਾ ਹੀ ਚੱਕਿਆ ਜੀ ਸਾਰਾ ਦਿਨ।
ਤੇ ਗੁਰੂ ਦੀ ਕਿਰਪਾ ਹੋਈ, ਦੋ ਹਜ਼ਾਰ ਅਠਾਰਾਂ ਚ ਉੱਥੋਂ ਬਾਪੂ ਜੀ ਨੂੰ ਲੈ ਕੇ ਆਏ ਅਸੀਂ। ਤੇ ਹੁਣ ਸਰਪੰਚ ਸਾਡੇ ਘਰ ਦੇ ਬਾਪੂ ਗੋਪਾਲ ਸਿੰਘ ਜੀ, ਇਹ ਰੇਡੀਓ ਦੇ ਬਹੁਤ ਜ਼ਿਆਦਾ ਸ਼ੌਕੀਨ ਆ। ਜਿਵੇਂ ਕੋਈ ਬੰਦਾ ਆ ਗਿਆ ਨੇ ਕਹਿਣਾ ਮੈਨੂੰ ਰੇਡੂਆ ਚਾਹੀਦਾ, ਕੋਈ ਨਾ ਕੋਈ ਰੇਡੂਆ ਦੇ ਜਾਂਦਾ। ਜਦੋਂ ਇਹਨੂੰ ਪਤਾ ਲੱਗ ਗਿਆ ਵੀ ਨਵਾਂ ਰੇਡੂਆ ਆ ਗਿਆ, ਫਿਰ ਪੁਰਾਣਾ ਰੇਡੂਆ ਤੋੜਨਾ ਸ਼ੁਰੂ ਕਰ ਦਿੰਦਾ। ਇਹਨੇ ਹੁਣ ਤੱਕ ਚਾਲੀ ਪੰਜਾਹ ਰੇਡੂਏ ਬਾਪੂ ਨੇ ਹੁਣ ਤੱਕ ਤੋੜਤੇ ਨੇ। ਆਹ ਹੁਣ ਕਿੰਨਾ ਸੋਹਣਾ ਫਿਲਿਪਸ ਦਾ ਰੇਡੂਆ ਕੋਈ ਦੇ ਕੇ ਗਿਆ, ਦੇਖੋ ਆਹ ਕਿੰਨਾ ਵਧੀਆ ਰੇਡੂਆ ਫਿਲਿਪਸ ਦਾ ਵੀ। ਆਹ ਸਾਰੇ ਟੇਪਾਂ ਲਾਤੀਆਂ ਪਿੱਛੇ, ਤੋੜ ਦਿੰਦਾ, ਢੱਕਣ ਲਾ ਦਿੰਦਾ ਪਿੱਛੇ, ਤੋੜ ਦਿੰਦਾ, ਲੋਕ ਤੋੜ ਦਿੰਦਾ ਢੱਕਣ ਦੇ ਪਿੱਛੇ, ਜਿਹੜੇ ਛੋਟੇ ਛੋਟੇ ਲੋਕ ਹੁੰਦੇ ਆ ਉਹ ਤੋੜ। ਅੱਜ ਹੁਣ ਇਹਨੂੰ ਇੱਥੋਂ ਫੜਨ ਵਾਲਾ ਕੁੰਡਾ ਸੀਗਾ, ਆ ਵੀ ਤੋੜਤਾ ਇਹਨੇ, ਪੱਟਤਾ ਬਾਪੂ ਨੇ। ਤੇ ਆਹ ਆਹ ਚੀਜ਼ਾਂ ਪੁੱਠੀਆਂ ਘੁਮਾ ਕੇ ਫਿਰ ਇਹ ਤੋੜ ਦੇਣੀਆਂ। ਤੇ ਪਰ ਬਾਪੂ ਸਾਡਾ ਬਾਪੂ ਗੋਪਾਲ ਰੱਬ ਆ। ਤੇ ਇੱਕ ਇਹ ਬਾਪੂ ਗੋਪਾਲ ਹੈ ਵੀ, ਇਹਨੂੰ ਵੀ ਚੰਦ ਬਾਜੇ ਤੋਂ ਛਡਾਇਆ ਸੀ ਹਨਾ। ਤੇ ਇਹ ਗੁੰਗਾ ਤੇ ਬੋਲਾ ਵਾ ਬਾਪੂ, ਸੁਣ ਨਹੀਂ ਸਕਦਾ ਨਾ ਬੋਲ ਸਕਦਾ। ਤੇ ਇਹਦੇ ਵੀ ਹੱਥ ਵੱਢੇ ਗਏ ਸੀ ਜ਼ਿਮੀਂਦਾਰ ਦੇ ਖੇਤ ਕੰਮ ਕਰਦੇ ਦੇ, ਉਹਨੇ ਇਹਦਾ ਮੁਆਵਜ਼ਾ ਲੈ ਕੇ ਵੀ ਖਾ ਲਿਆ, ਪਰ ਇਹ ਬੰਦੇ ਦਾ ਅੱਜ ਤੱਕ ਘਰ ਹੀ ਨਹੀਂ ਪਤਾ ਲੱਗਿਆ ਕੌਣ ਆ, ਨਾ ਇਹ ਦੱਸ ਸਕਦਾ ਇਹ ਕੌਣ ਆ, ਕਿਉਂਕਿ ਬੋਲ ਹੀ ਨਹੀਂ ਸਕਦਾ। ਤੇ ਇਹਨੂੰ ਪਛਾਣਨ ਵਾਸਤੇ ਕਈ ਪਰਿਵਾਰ ਆਏ ਵੀਡੀਓ ਦੇਖ ਕੇ ਵੀ ਇਹ ਸਾਡਾ ਵਾ, ਪਰ ਜਦੋਂ ਆ ਕੇ ਮਿਲਦੇ ਆ, ਦੇਖਦੇ ਆ, ਫਿਰ ਉਹ ਕਹਿੰਦੇ ਨਹੀਂ ਸਾਡਾ ਨਹੀਂ ਹੈਗਾ। ਇਹ ਵੀ ਛੋਟਾ ਜਿਹਾ ਸੀ ਕਹਿੰਦੇ, ਜਦੋਂ ਬੋਹੜ ਸਿੰਘ ਬਰਾੜ ਦੇ ਧੱਕੇ ਚੜ ਗਿਆ ਸੀ, ਤੇ ਬੋਹੜ ਸਿੰਘ ਬਰਾੜ ਇਹਨੂੰ ਘਰੇ ਲੈ ਗਿਆ, ਬਸ ਪੱਠੇ ਪਾਉਣ ਲੱਗ ਗਿਆ, ਗੋਹਾ ਚਕਾਉਣ ਲੱਗ ਗਿਆ, ਸਾਰੀ ਉਮਰ ਹੀ ਕੱਢਤੀ। ਠੀਕ ਹੈ ਜੀ। ਸਾਡੇ ਸਰਪੰਚ ਬਾਪੂ ਗੋਪਾਲ ਸਿੰਘ, ਇਹਨਾਂ ਵਾਸਤੇ ਤੰਦਰੁਸਤੀ ਵਾਸਤੇ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।